ਜਿਵੇਂ ਬਾਬੇ ਬੁੱਲੇ ਸ਼ਾਹ ਨੇ ਕਿਹਾ ਵਾ, ਇੱਟ ਖੜਕੇ ਦੁੱਪੜ ਵੱਜੇ ਨਾਲੇ ਤਪੇ ਚੁੱਲ੍ਹਾ, ਇਹਨਾਂ ਗੱਲਾਂ ਵਿੱਚ ਸਹੁੰ ਰਾਜੀ ਤੇ ਨਾਲੇ ਰਾਜੀ ਬੁੱਲ੍ਹਾ। ਇੱਕ ਬੰਨੇ ਇੱਟ ਖੜਕਣ ਡਈ ਆ, ਲੈਂਟਰ ਦੀ ਸੇਵਾ ਹੋ ਰਹੀ ਆ, ਇੱਕ ਬੰਨੇ ਸੰਗਤਾਂ ਜਿਹੜੀਆਂ ਨੇ ਗੁਰੂ ਦਾ ਨਾਮ ਜਪਣ ਡੀਆਂ ਨੇ, ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ, ਇੱਕ ਬੰਨੇ ਲੰਗਰ ਦੀ ਸੇਵਾ ਚੱਲ ਰਹੀ ਆ, ਚੁੱਲ੍ਹਾ ਤਪਣ ਡਿਆ ਵਾ, ਇੱਕ ਬੰਨੇ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਆ, ਸੇਵਾ ਪਾਣੀ ਦੀ ਚੱਲ ਰਹੀ ਆ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਸਾਡੇ ਦਿੱਲੀ ਵਾਲੇ ਮਹਾਂਪੁਰਖ ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, baba Surinder Singh ji, baba Bachan Singh ji, baba Gurjant Singh ji, baba Ravinder Singh ji, ਇਹਨਾਂ ਦੀ ਛਤਰ ਛਾਇਆ ਹੇਠ ਸੰਗਤਾਂ ਸੇਵਾ ਕਰ ਰਹੀਆਂ ਨੇ। ਇੱਥੇ
ਆਜੋ ਭਾਈ ਆਜੋ, ਠੰਡਾ ਮਿੱਠਾ ਜਲ ਜੀ, ਆਜੋ ਜੀ ਆਜੋ, ਠੰਡੇ ਮਿੱਠੇ ਵਾਲੇ ਜੀ।
ਦੇਖ ਸਕਦੇ ਹੋ ਕਿ ਨਾਨਕਮਤਾ ਸਾਹਿਬ ਦੇ ਵਿੱਚ ਅੱਜ ਸੇਵਾ ਦਾ ਮਹਾਂਪਰਵ ਚੱਲ ਰਿਹਾ ਵਾ, ਕਾਰ ਸੇਵਾ ਚੱਲ ਰਹੀ ਆ, ਲੈਂਟਰ ਦੀ ਸੇਵਾ ਹੋ ਰਹੀ ਆ, ਕਰਮਚਾਰੀਆਂ ਵਾਸਤੇ ਟਾਵਰ ਬਣ ਰਹੇ ਨੇ ਉਹਨਾਂ ਦੀ ਰਿਹਾਇਸ਼ ਵਾਸਤੇ। ਇੱਥੇ ਕਾਰ ਸੇਵਾ ਵਾਲੇ ਸਾਡੇ ਮਹਾਂਪੁਰਖਾਂ ਦਿੱਲੀ ਵਾਲਿਆਂ ਵੱਲੋਂ ਇੱਥੇ ਸੇਵਾ ਕਰਵਾਈ ਜਾ ਰਹੀ ਆ ਔਰ ਸੰਗਤਾਂ ਜਿਹੜੀਆਂ ਨੇ ਬਹੁਤ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ, ਸੇਵਾ ਕਰ ਰਹੀਆਂ ਨੇ। ਬਹੁਤ ਸਾਰੇ ਸਾਡੇ ਸੇਵਾਦਾਰ ਨੇ। ਹਾਂਜੀ ਭਾਈ ਜਰਨੈਲ ਸਿੰਘ ਜੀ, ਕਦੋਂ ਸੇਵਾ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜੇ ਤਨ ਮਨ ਧਨ ਨਾਲ ਸਾਰੀਆਂ ਸੰਗਤਾਂ ਲੱਗੀਆਂ ਨੇ, ਬੜੇ ਜੋਰਾਂ ਸ਼ੋਰਾਂ ਦੇ ਵਿੱਚ ਸਾਰੇ ਹੀ ਵੀਰ ਸੇਵਾ ਕਰਨ ਲੱਗੇ ਨੇ। ਗਰਮੀ ਬਹੁਤ ਹੈ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਵੀਰ ਲੱਗੇ ਨੇ। ਵਾਹਿਗੁਰੂ। ਲੈਂਟਰ ਵੀ ਪੈਣ ਡਿਆ, ਨਾਲ ਹੀ ਪਰਲੇ ਬੰਨੇ ਥੜੀਆਂ ਭਰਨ ਡਏ ਆ, ਅਗਲੀ ਹੇਠਲੀ ਮੰਜ਼ਿਲ ਦੀ ਵੀ ਤਿਆਰੀ ਕਰਨ ਡਏ ਆ ਤੇ ਉਹਦੀ ਵੀ ਥੜੀਆਂ ਭਰਨ ਡਏ ਆ। ਸੰਗਤ ਉਧਰ ਵੀ ਲੱਗੀ ਆ, ਦੋ ਮਸ਼ੀਨਾਂ ਉਧਰ ਲੱਗੀਆਂ, ਤਿੰਨ ਇੱਧਰ ਲੱਗੀਆਂ ਨੇ, ਪੰਜ ਮਸ਼ੀਨਾਂ ਲੱਗੀਆਂ ਜੀ।
ਦੋਵੇਂ ਨਾਲੋਂ ਨਾਲ ਚੱਲ ਰਹੇ ਦੋਵੇਂ?
ਹਾਂਜੀ, ਲਗਾਤਾਰ ਲਗਾਤਾਰ। ਸੰਗਤ ਇੰਨੀ ਹੈ ਕਿ ਕਿਸੇ ਨੂੰ ਤਸਲਾ ਨਹੀਂ ਮਿਲਣ ਡਿਆ, ਜਾਮ ਲੱਗੇ ਪਏ ਨੇ ਚਾਰ ਚੁਫੇਰੇ, ਇੰਨੀ ਸੰਗਤ ਆ, ਪੰਜ ਮਸ਼ੀਨਾਂ ਚੱਲਣ ਡੀਆਂ ਜੀ।
ਨਾਨਕ ਦੀਆਂ ਮਿਹਰਾਂ ਨੇ ਜੀ।
ਬਾਬੇ ਨਾਨਕ ਦੀਆਂ ਲੰਗਰ ਚੱਲੇ, ਸ਼ਰਦਾਈਆਂ ਚੱਲਣ ਡੀਆਂ, ਠੰਡੇ ਚੱਲਣ ਡੇ, ਸੇਵਾ ਚੱਲਣ ਡਈ ਹੈ। ਸੰਗਤ ਦਾ ਕੋਈ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆ ਰਹੀ ਹੈ, ਕਿੱਥੋਂ ਕਿੱਥੋਂ ਨਹੀਂ ਆ ਰਹੀ। ਬਾਬੇ ਨਾਨਕ ਦੀ ਮਿਹਰ ਹੈ।
ਬਹੁਤ ਸੰਗਤ ਵੱਧ ਚੜ੍ਹ ਕੇ, ਬੜੀ ਕਿਰਪਾ ਬਾਬੇ ਫੌਜਾ ਸਿੰਘ ਦੀ, ਬਹੁਤ ਮਿਹਰ ਹੈ। ਬੜ ਸੰਗਤ ਹਜ਼ਾਰਾਂ ਦੇ ਹਿਸਾਬ ਨਾਲ ਆ, ਹਜ਼ਾਰਾਂ ਦੇ ਹਿਸਾਬ ਸੰਗਤ।
ਕਿੰਨੀਆਂ ਸੰਗਤਾਂ ਹੋਣਗੀਆਂ?
ਤੁਸੀਂ ਵੇਖ ਹੀ ਲਓ ਗੱਡੀਆਂ, ਸੰਗਤ ਵਾਧੂ। ਜਿੱਧਰ ਮਰਜ਼ੀ ਸੰਗਤ ਗੇੜਾ ਮਾਰੋ, ਉੱਧਰ ਹੀ ਸੰਗਤ ਵੱਧ। ਹੜ੍ਹ ਆਇਆ ਪਿਆ ਸੰਗਤ ਦਾ।
ਦਾ ਮਹਾਰਾਜ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਇੱਥੇ ਜਿਹੜੀ ਉਸਾਰੀ ਹੋ ਰਹੀ ਹੈ, baba_bachan_singh ji, baba Ravinder Singh ji ਔਰ ਕਮੇਟੀ ਦੇ ਸਹਿਯੋਗ ਦੇ ਨਾਲ, ਔਰ ਸੰਗਤਾਂ ਇ- ਇਸ ਇਲਾਕੇ ਦੀਆਂ ਜਿਹੜੀਆਂ ਵਾ ਇਸ ਟਾਈਮ ਬਹੁਤ ਖੁਸ਼ ਹੈਗੀਆਂ ਵਾ। ਜਿੱਥੇ ਜਿੱਦਾਂ ਵੀ ਸੇਵਾ ਇੱਥੇ ਹੁੰਦੀ ਜਾ ਰਹੀ ਹੈ, ਸੇਵਾ ਕਰਦੀਆਂ, ਆਪਦਾ ਜੀਵਨ ਸਫਲ ਕਰਦੀਆਂ ਵਾ। ਔਰ ਹੁਣ ਆਹ ਜਿਹੜੀ ਸੇਵਾ ਚੱਲ ਰਹੀ ਆ ਇੱਕ ਸਾਲ ਤੋਂ, ਇਹ ਹੁਣ ਬਾਬਾ ਹਰਬੰਸ ਸਿੰਘ ਜੀ ਔਰ ਬਾਬਾ ਫੌਜਾ ਸਿੰਘ ਜੀ ਦੀ ਯਾਦ ਆ ਰਹੀ ਆ ਲੋਕਾਂ ਨੂੰ, ਫਿਰ ਉਸ ਤਰੀਕੇ ਦੇ ਨਾਲ ਜਿਹੜੀ ਆ ਸੇਵਾ ਹੁਣ ਫਿਰ ਦੁਬਾਰਾ ਤੋਂ ਸ਼ੁਰੂ ਹੋਈ ਆ। ਸੇਵਾ ਤਾਂ ਪਹਿਲੇ ਵੀ ਹੁੰਦੀਆਂ ਰਹੀਆਂ, ਪਰ ਹੁਣ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਇੱਥੇ ਮਹਾਂਪੁਰਸ਼ ਜਿਹੜੀ ਸੇਵਾ ਕਰਾ ਰਹੇ ਆ ਔਰ ਜੋ ਜੋ ਵੀ ਇੱਥੇ ਜ਼ਰੂਰਤਾਂ ਹੈਗੀਆਂ ਵਾ ਨਾਨਕਮੱਤਾ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਸਾਰੀ ਕਰ ਰਹੇ ਆ ਜਿੰਨੇ ਗੁਰਦੁਆਰੇ ਦੇ ਕਰਮਚਾਰੀ ਆ ਉਹਨਾਂ ਵਾਸਤੇ। ਤੇ ਬਹੁਤ ਹੀ ਇੱਕ ਸ਼ੁਭ ਕੰਮ ਹੈਗਾ ਏ ਮਹਾਂਪੁਰਸ਼ਾਂ ਦਾ ਜਿਹੜਾ ਵਾ ਕਿ ਜਿਹੜੀ ਵੀ ਇੱਥੇ ਜਿਹੜੇ ਸੰਗਤ ਇੱਥੇ ਰਹੂਗੀ ਉਹਨਾਂ ਨੂੰ ਇੱਕ ਵਧੀਆ ਮਕਾਨ ਦੇ ਵਿੱਚ ਰਹਿਣ ਦਾ ਮੌਕਾ ਮਿਲੂਗਾ, ਕਿਉਂਕਿ ਉਹ ਸੇਵਾ ਕਰਦੇ ਆ ਗੁਰਦੁਆਰੇ ਸਾਹਿਬ ਦੇ ਵਿੱਚ ਔਰ ਬਹੁਤ ਇੱਕ ਵੱਡੀ ਗੱਲ ਹੈਗੀ ਆ ਇਹ। ਔਰ ਸਾਧ ਸੰਗਤ ਨੂੰ ਵੀ ਇਹ ਬੇਨਤੀ ਆ ਕਿ ਇਸ ਗੁਰੂ ਘਰ ਦਾ ਵਾ ਵੱਧ ਚੜ੍ਹ ਕੇ ਸਾਥ ਦਿਓ, ਸੇਵਾ ਦੇ ਵਿੱਚ ਜਿਹੜਾ ਵਾ ਵੱਧ ਚੜ੍ਹ ਕੇ ਆਇਆ ਕਰੋ, ਇਹਦੇ ਨਾਲ ਹੀ ਜੀਵਨ ਸਫਲ ਹੋਣਾ ਵਾ। ਔਰ ਸੰਤ ਮਹਾਂਪੁਰਸ਼ਾਂ ਦੇ ਨਾਲ ਜੁੜ ਕੇ ਰਹੋ, ਜਦੋਂ ਵੀ ਸੇਵਾ ਕਿਤੇ ਬੁਲਾਈ ਜਾਂਦੀ ਆ ਵੱਧ ਚੜ੍ਹ ਕੇ ਇੱਥੇ ਪਹੁੰਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜੇ ਗੁਰੂ ਘਰ ਦੇ ਸੇਵਾਦਾਰ ਨੇ ਉਹਨਾਂ ਦੇ ਰਹਿਣ ਦੀ ਜਗ੍ਹਾ ਵਾ, ਰਿਹਾਇਸ਼ ਆ, ਉਹ ਸੁੰਦਰ ਹੋਣੀ ਚਾਹੀਦੀ ਆ, ਵਧੀਆ ਹੋਣੀ ਚਾਹੀਦੀ ਆ। ਔਰ ਸਾਡੇ ਨਾਨਕਮੱਤਾ ਸਾਹਿਬ ਦੇ ਵਿੱਚ ਜਿਹੜੇ ਕਰਮਚਾਰੀ ਨੇ ਉਹਨਾਂ ਦੀ ਰਿਹਾਇਸ਼ ਬਹੁਤ ਖਸਤਾ ਹਾਲ ਸੀ। ਇਸੇ ਚੀਜ਼ ਨੂੰ ਮੁੱਖ ਰੱਖਦਿਆਂ ਆ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਵਾ। ਉਹਨਾਂ ਦੇ ਵਾਸਤੇ ਇੱਕ ਬਹੁਤ ਵਧੀਆ ਬਿਲਡਿੰਗ ਤਿਆਰ ਕੀਤੀ ਜਾ ਰਹੀ ਆ, ਬਹੁਤ ਵਧੀਆ ਕੁਆਟਰ ਤਿਆਰ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਨੇ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਆਪ ਜੀ ਨੂੰ ਮੈਂ ਦਰਸ਼ਨ ਕਰਾ ਰਿਹਾ ਹਾਂ। ਨਾਨਕਮੱਤਾ ਸਾਹਿਬ ਦੇ ਵਿੱਚ ਸੰਗਤਾਂ ਜੋ ਕਾਰ ਸੇਵਾ ਦੇ ਵਿੱਚ ਹਿੱਸਾ ਪਾ ਰਹੀਆਂ ਨੇ, ਬੜੇ ਪ੍ਰੇਮ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਔਰ ਜਿਹੜੇ ਨਿੰਦਕ ਨੇ ਉਹਨਾਂ ਨੂੰ ਇੱਕ ਸੰਗਤਾਂ ਦਾ ਇੱਕ ਮੂੰਹ ਤੋੜਵਾਂ ਜਵਾਬ ਹੈ। ਮੈਂ ਕਹਿੰਦਾ ਕਿ ਨਿੰਦਕ ਹਮੇਸ਼ਾ ਹੀ ਜਿਹੜੇ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਵਾਸਤੇ ਇੱਕ ਸੰਗਤਾਂ ਵੱਲੋਂ ਬਹੁਤ ਸੋਹਣਾ ਜਵਾਬ ਦਿੱਤਾ ਗਿਆ ਵਾ ਕਿ ਸੰਗਤਾਂ ਬਹੁਤ ਪ੍ਰੇਮ ਦੇ ਨਾਲ ਸੇਵਾ ਕਰਦੀਆਂ ਨੇ ਔਰ ਮਹਾਂਪੁਰਖ ਸਾਡੇ ਅੱਗੇ ਲੱਗ ਕੇ ਸੇਵਾ ਕਰਾਉਂਦੇ ਨੇ, ਆਪ ਸੇਵਾ ਕਰਦੇ ਨੇ ਹੱਥੀਂ। ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ ਅੱਜ ਸੇਵਾ ਨੂੰ ਲੈ ਕੇ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਗੁਰੂ ਨਾਨਕ ਸਾਹਿਬ ਮਿਹਰ ਕਰੇ ਸਾਰੀਆਂ ਸੰਗਤਾਂ ਤੇ, ਇਸ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਜਿਹੜੀ ਉਹ ਚੱਲਦੀ ਰਹੇ ਸਾਰੀ ਸੰਗਤਾਂ ਦੇ ਉੱਤੇ। ਗੁਰੂ ਨਾਨਕ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਅੱਜ ਵੀ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਔਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਜੋ ਸਥਾਨ ਹੈ, ਇਹ ਰਾਗੀ ਜਾਂ ਗ੍ਰੰਥੀ ਸਿੰਘਾਂ ਵਾਸਤੇ ਇਹ ਮਤਲਬ ਰਿਹਾਇਸ਼ੀ ਕੁਆਟਰ ਨੇ ਵਨ ਬੀ ਐਚ ਕੇ ਦੇ, ਅਤੇ ਬਹੁਤ ਉਤਸ਼ਾਹ ਹੈ ਸੰਗਤ ਦੇ ਵਿੱਚ ਵੀ ਔਰ ਮਹਾਂਪੁਰਸ਼ਾਂ ਨੇ ਬੜਾ ਉਪਰਾਲਾ ਕੀਤਾ ਹੈ। ਅਸੀਂ ਧੰਨਵਾਦ ਆ ਸਾਰੀ ਸੰਗਤ ਦਾ। ਵਾਹਿਗੁਰੂ ਖਾਲਸਾ।
ਬਿਲਕੁਲ ਜੀ, ਮਹਾਂਪੁਰਖਾਂ ਦਾ ਬਹੁਤ ਵੱਡਾ ਉਪਰਾਲਾ ਵਾ, ਮਹਾਂਪੁਰਖਾਂ ਦਾ ਇੱਕ ਔਰਾ ਹੁੰਦਾ ਵਾ ਜਿਹਦੇ ਨਾਲ ਸੰਗਤਾਂ ਜਿਹੜੀਆਂ ਵਾ ਖੁਦ ਬ ਖੁਦ ਉਹਨਾਂ ਦੇ ਨਾਲ ਜੁੜਦੀਆਂ ਨੇ, ਚੱਲ ਕੇ ਆਉਂਦੀਆਂ ਨੇ ਤੇ ਸੇਵਾ ਦੇ ਇਸ ਮਹਾਂਕੁੰਭ ਦੇ ਵਿੱਚ ਹਿੱਸਾ ਪਾ ਰਹੀਆਂ ਨੇ। ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਬਜ਼ੁਰਗ, ਬੱਚੇ, ਸਾਡੇ ਨੌਜਵਾਨ, ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਰੇ ਬੜੇ ਉਤਸ਼ਾਹ ਦੇ ਨਾਲ ਅੱਜ ਸੇਵਾ ਕਰ ਰਹੇ ਨੇ।
ਮਹਾਰਾਜ ਜੀ, ਸਾਡੇ ਤੇ ਦਾਦੇ ਬਾਬੇ ਵੀ ਕਰਦੇ ਬਾ, ਕਾਫੀ ਸਮੇਂ ਹੋ ਗਿਆ ਸਾਨੂੰ ਤੇ। ਹਾਂ, ਬਾਪੂ ਜੀ ਦੇ ਵੇਲੇ ਦੇ ਆਉਂਦੇ ਹਾਂ ਅਸੀਂ ਤੇ ਕਾਰ ਸੇਵਾ 'ਚ।
ਮਹਾਂਪੁਰਖਾਂ ਨਾਲ ਜੁੜੇ ਹੋਏ ਹੋ
ਹਾਂਜੀ ਹਾਂਜੀ, ਬਾਬਾ ਫੌਜਾ ਸਿੰਘ, ਬਾਬਾ ਹਰਬੰਸ ਸਿੰਘ, ਬਾਬਾ ਟਹਿਲ ਸਿੰਘ ਹੁਣਾਂ ਜੀ ਦਾ।
ਆਪ ਜੀ? ਵੈਸੇ ਕੰਮ ਕੀ ਕਰਦੇ ਹੋ?
ਮੈਂ ਮਾਰਕੀਟ ਜੋਬ ਕਰਦਾ ਜੀ। ਹਾਂਜੀ ਹਾਂਜੀ, ਤਾ ਤਾਰਾ ਹੈਲਥ ਫੂਡ 'ਚ, ਤਾਰਾ ਹੈਲਥ ਫੂਡ ਕੈਟਲ ਫੀਡ ਆਉਂਦਾ, ਪਸ਼ੂ ਆਹਾਰ ਤਾਰਾ ਫੀਡ ਨਾ, ਉਹਦੇ ਵਿੱਚ ਜੋਬ ਕਰਦਾ, ਏ ਐਸ ਐਮ ਜੀ, ਏਰੀਆ ਸੇਲਸ ਮੈਨੇਜਰ। ਹਾਂਜੀ ਹਾਂਜੀ।
ਧੰਨਵਾਦ। ਇਹ ਤੇ ਵੇਖ ਲਓ, ਸਾਡੇ ਪੜ੍ਹੇ ਲਿਖੇ ਵੀਰ ਜਿਹੜੇ ਨੇ ਉਹ ਵੀ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਨੇ।
ਅੱਜ ਸੰਡੇ ਦੀ ਛੁੱਟੀ ਹੋਣ ਕਰਕੇ ਮੈਂ ਕਿਹਾ ਜੀ ਲਾਹਾ ਪ੍ਰਾਪਤ ਲਿਆ ਜਾਵੇ, ਅੱਜ ਸੰਡੇ ਦੀ ਛੁੱਟੀ ਹੀ, ਇਸ ਕਰਕੇ ਆ ਗਏ।
ਬਾਬੇ ਨਾਨਕ ਦੇ ਘਰ ਦੇ ਵਿੱਚ ਸੇਵਾ ਦੀ ਬਹੁਤ ਵੱਡੀ ਮਹਾਨਤਾ। ਸਾਡੇ ਮਹਾਂਪੁਰਖ ਜਿਹੜੇ ਨੇ ਸੰਗਤਾਂ ਨੂੰ ਜੋੜਦੇ ਨੇ ਸੇਵਾ ਦੇ ਨਾਲ, ਔਰ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਉਨਾ ਹੀ ਥੋੜ੍ਹਾ ਵਾ ਜੀ। ਮਹਾਂਪੁਰਖ ਬਾਬਾ ਬਚਨ ਸਿੰਘ ਜੀ ਆਪ ਆਪਣੀ ਨਿਗਰਾਨੀ ਹੇਠ ਇੱਥੇ ਸੇਵਾ ਕਰਵਾ ਰਹੇ ਨੇ। ਇੱਕ ਟਾਵਰ ਦਾ ਲੈਂਟਰ ਪੈ ਰਿਹਾ ਵਾ ਦੋ ਮੰਜ਼ਲੇ ਦੇ ਉੱਤੇ, ਔਰ ਦੂਜੇ ਟਾਵਰ ਵਾਸਤੇ ਇੱਥੇ ਨੀਹਾਂ ਭਰੀਆਂ ਜਾ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਅਗਲੇ ਟਾਵਰ ਦੀ ਤਿਆਰੀ ਨਾਲੋਂ ਨਾਲ ਚੱਲ ਰਹੀ ਆ, ਔਰ ਜਿਹੜੇ ਸਾਡੇ ਨਾਨਕਮਤਾ ਸਾਹਿਬ ਦੇ ਕਰਮਚਾਰੀ ਨੇ ਉਹਨਾਂ ਦੇ ਰਿਹਾਇਸ਼ ਵਾਸਤੇ ਇੱਥੇ ਕੁਆਟਰ ਬਣ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਖੀਰੀ ਨੌਮਰਾਮਦ ਮਾਓ ਟਾਂਡਾ ਤੋਂ ਅਸੀਂ ਆਏ ਆ ਸੰਗਤ ਲੈ ਕੇ, ਤੇ ਅਸੀਂ ਬਾਬਾ ਜੀ ਹੁਣਾਂ ਨਾਲ ਜੁੜੇ ਹੋਏ ਆ ਤੇ ਅਸੀਂ ਸੇਵਾ ਕਰ ਰਹੇ ਆ, ਤੇ ਸੰਗਤ ਸਾਰੀ ਹੀ ਸੇਵਾ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੀ ਹੈ। ਬਹੁਤ ਖੁਸ਼ੀ,
ਕਿੰਨੀਆਂ ਸੰਗਤਾਂ ਆਈਆਂ ਨੇ ਲਖੀਮਪੁਰ ਚ?
ਸਾਡੇ ਸੰਗਤਾਂ ਬਹੁਤ ਆਈਆਂ, ਬਹੁਤ ਆਪਣੀਆਂ ਗੱਡੀਆਂ ਲੈ ਕੇ ਆਏ ਸਾਰੇ। ਹਾਂਜੀ, ਆਪਣੀਆਂ ਆਪਣੀਆਂ ਗੱਡੀਆਂ ਤੇ ਪਹੁੰਚੇ ਆ। ਬਾਬਾ ਜੀ ਨੇ ਗੱਡੀਆਂ ਘੱਲੀਆਂ, ਉਹ ਵੀ ਭਰ ਕੇ ਆਈਆਂ, ਜਿਹੜੀਆਂ ਸਾਡੀਆਂ ਗੱਡੀਆਂ ਉਹ ਵੀ ਅਸੀਂ ਭਰ ਕੇ ਲੈ ਕੇ ਆਏ ਆ।
ਕਦੋਂ ਤੋਂ ਸੇਵਾ ਕਰ ਰਹੇ ਹੋ ਇੱਥੇ?
ਹਾਂਜੀ,
ਕਿੰਨੇ ਚਿਰ ਤੋਂ ਸੇਵਾ ਕਰਦੇ ਹੋ ਇੱਥੇ?
ਅਸੀਂ ਪੁਰਾਣੀ ਸੇਵਾ ਕਰ ਰਹੇ ਹਾਂ ਜੀ ਬਹੁਤ ਜ਼ਿਆਦਾ।
ਅੱਜ ਅੱਜ ਕਿੰਨੇ ਘੰਟੇ ਹੋ ਗਏ ਨੇ?
ਅੱਜ ਸਾਨੂੰ ਹੋ ਗਿਆ ਤੇ ਚਾਰ ਘੰਟੇ ਲਗਭਗ।
ਥਕਾਵਟ ਨਹੀਂ ਹੋਣੀ?
ਕੋਈ ਥਕਾਵਟ ਨਹੀਂ, ਮਹਾਰਾਜ ਦੇ ਘਰ ਕਾਹਦੀ ਥਕਾਵਟ ਹੁੰਦੀ ਆ। ਬਾਬਾ ਜੀ ਦੀ ਸੇਵਾ ਕਰਦੇ ਸਾਨੂੰ ਮਜ਼ਾ ਆਉਂਦਿਆ, ਸਾਨੂੰ ਆਨੰਦ ਆਉਂਦਿਆ ਸਾਨੂੰ।
ਆਨੰਦ ਆਉਂਦਾ?
ਹਾਂ, ਆਨੰਦ।
ਹਾਂਜੀ ਹਾਂਜੀ, ਬਿਲਕੁਲ ਜੀ, ਆਨੰਦ ਆ ਰਿਹਾ ਜੀ ਬੋਲ ਸੇਵਾ ਕਰਕੇ।
ਬਿਲਕੁਲ ਜੀ, ਗੁਰੂ ਕੀ ਸੇਵਾ ਦੇ ਵਿੱਚ ਬਹੁਤ ਆਨੰਦ ਆ ਔਰ ਸੰਗਤਾਂ ਆਨੰਦ ਮਾਣ ਰਹੀਆਂ ਨੇ, ਸੇਵਾ ਵੀ ਕਰ ਰਹੀਆਂ ਨੇ। ਔਰ ਤੁਸੀਂ ਆਓ, ਤੁਹਾਨੂੰ ਉੱਤੇ ਲੈਂਟਰ ਦੇ ਉੱਤੇ ਵੀ ਲੈ ਕੇ ਜਾਂਦਾ ਵਾਂ ਮੈਂ, ਉੱਤੇ ਵਿਖਾਉਣਾ ਵਾਂ ਤੁਹਾਨੂੰ।
baba_surinder_singh_ji ਵੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ।